ਬਸ। ਹਾਂ, ਕਿਵੇਂ ਭਾਈ ਕੁੜੀਏ?
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕੌਣ, ਅਮਨ ਬੋਲਦੀ ਹੈ ਕਿ ਰਮਨ ਬੋਲਦੀ ਹੈ? ਇੱਕ ਤੁਹਾਡੀ ਤਾਂ ਭਾਈ ਕੁੜੀ ਆਵਾਜ਼ ਹੀ ਇੱਕੋ ਜਿਹੀ ਇੱਕ ਤਾਂ।
ਮੈਂ ਤਾਂ ਰਮਨ ਬੋਲਦੀ ਹਾਂ ਮਾਸੀ ਜੀ, ਰਮਨ।
ਅੱਛਾ, ਰਮਨ ਬੋਲਦੀ ਹੈ।
ਹਾਂ, ਤੁਸੀਂ ਰਮਨ ਨਾਲ ਗੱਲ ਕਰਨੀ ਸੀ?
ਅੱਛਾ, ਹੋਰ ਸੁਣਾ। ਭਾਈ ਮੈਂ ਤਾਂ ਗੱਲ ਤਾਂ ਤੇਰੇ ਨਾਲ ਹੀ ਕਰਨੀ ਸੀ, ਅਮਨ ਨੂੰ ਕਾਹਨੂੰ ਕਰਨੀ। ਮੈਨੂੰ ਨਾ ਤੁਹਾਡੀ ਆਵਾਜ਼ ਦਾ ਨਾ ਬਾਹਲਾ ਉਹ ਪੈਂਦਾ ਭੁਲੇਖਾ ਜਿਹਾ।
ਸਾਰਿਆਂ ਹੀ ਕਹਿ ਦਿੰਦੇ ਮਾਸੀ ਜੀ, ਸਭ ਕਹਿੰਦੇ ਆ ਵੀ ਤੁਹਾਡੀ ਆਵਾਜ਼ ਦੋਨਾਂ ਦੀ ਇੱਕੋ ਜਿਹੀ ਹੈ ਜੀ।
ਹਾਂ, ਆਵਾਜ਼ ਦਾ ਭੁਲੇਖਾ ਖਾ ਗਿਆ ਨਾ ਤਾਂ ਕਰਕੇ।
ਅਸੀਂ ਸਕੂਲ 'ਚ ਵੀ ਐਂ ਕਰਦੇ ਹਾਂ ਜੀ, ਸਕੂਲ 'ਚ ਨਾ ਇੱਕ ਦੂਜੇ ਦੀ ਅਚਾਨਕ ਬੋਲ ਦਿੰਦੇ ਹੁੰਦੇ ਹਾਂ ਜੀ, ਕੋਈ ਪਹਿਚਾਣ ਨਹੀਂ ਸਕਦੇ ਸਾਡੀ ਆਵਾਜ਼।
ਹੂੰ। ਅੱਛਾ ਤੁਸੀਂ ਅੱਛਾ, ਤੁਸੀਂ ਕਲਾਸ 'ਚ ਇਕੱਠੀਆਂ ਹੀ ਪੜ੍ਹਦੀਆਂ ਤੁਸੀਂ ਭਾਈ ਫਿਰ, ਹੈਂ?
ਹਾਂ, ਇਕੱਠੀਆਂ ਕਰਦੇ ਹਾਂ।
ਅੱਛਾ ਅੱਛਾ, ਹੋਰ ਸੁਣਾ ਭਾਈ, ਕਿਵੇਂ ਚੱਲਦੀ ਤੁਹਾਡੀ ਪੜ੍ਹਾਈ?
ਜੀ ਮਾਸਟਰ ਜੀ, ਬਹੁਤ ਵਧੀਆ ਚੱਲਦੀ ਹੈ ਜੀ।
ਵਧੀਆ ਚੱਲਦੀ ਹੈ?
ਹਾਂਜੀ, ਬਸ ਤੁਹਾਨੂੰ ਯਾਦ ਕਰ ਛੱਡੀ ਦਾ।
ਤੇ ਨਹੀਂ ਆਵਾਂਗੇ ਭਾਈ, ਤੁਹਾਨੂੰ ਜਾਂ ਤੁਸੀਂ ਕਰਦੇ ਹੋ, ਤੁਹਾਡੀ ਮੰਮੀ ਤਾਂ ਯਾਦ ਕਰਦੀ ਨਹੀਂ ਭਾਈ, ਜਿਹਦਾ ਮੈਂ ਜੀਜਾ ਲੱਗਦਾ। ਹੂੰ। ਹੈਂ?
ਮੰਮੀ ਵੀ ਕਰਦੇ ਆ ਜੀ, ਪਰ ਅਸੀਂ ਜ਼ਿਆਦਾ ਕਰਦੇ ਹਾਂ। ਅਸੀਂ ਜਿਹੜੇ ਸੱਚੀ ਮੁੱਚੀ ਬੋਲਦੇ ਜੀ।
ਅੱਛਾ, ਤੁਸੀਂ ਜ਼ਿਆਦਾ ਹੀ ਕਰਦੇ ਹੋ ਫਿਰ, ਹੈਂ?
ਹਾਂ, ਤੁਸੀਂ ਕਿਊਟ ਹੋ ਨਾ, ਤਾਂ ਕਰਕੇ ਅਸੀਂ ਤੁਹਾਡਾ ਨਾਮ ਵੀ ਕਿਊਟੀ ਪਾਈ ਰੱਖ ਰੱਖਿਆ ਹੈਗਾ।
ਅੱਛਾ, ਮਾਸੜ ਦੀ ਫਿਰ ਇੰਨੀ ਯਾਦ ਆਉਂਦੀ ਹੈ? ਹੂੰ।
ਹਾਂਜੀ ਮਾਸੀ ਜੀ, ਬਹੁਤ ਯਾਦ ਆਉਂਦੀ ਹੈ, ਤੁਸੀਂ ਆਓ ਨਾ।
ਆਊਂਗਾ, ਤੁਹਾਡਾ ਰਿਸ਼ਤਾ ਮਾਸੜ ਹੀ ਲੈ ਕੇ ਜਾਊਗਾ ਫਿਰ ਦੋਨਾਂ ਦਾ, ਆਹ ਵੀ ਦੱਸਤਾ ਵਾ ਤੈਨੂੰ।
ਇਹੋ ਜਿਹੀ ਗੱਲ ਨਾ ਕਰੋ ਮਾਸੀ ਜੀ, ਅਸੀਂ ਨਹੀਂ ਕਰਵਾਉਣਾ ਕੋਈ ਰਿਸ਼ਤਾ ਰੁਸ਼ਤਾ।
ਲੈ ਭਾਈ, ਵਿਆਹ ਨਹੀਂ ਕਰਾਉਣਾ ਤੁਸੀਂ? ਲੈ ਕਮਾਲ ਹੈ।
ਫਿਰ ਨਾ ਤੁਸੀਂ ਇਹੋ ਜਿਹੀ ਗੱਲ, ਫਿਰ ਅਸੀਂ ਆਵੇਂ ਫਿਰ ਮੈਂ ਗੱਲ ਨਹੀਂ ਕਰਨੀ ਤੁਹਾਡੇ ਨਾਲ, ਤੁਸੀਂ ਇਹੋ ਜਿਹੀ ਗੱਲ ਨਹੀਂ ਕਰਨੀ ਜੀ।
ਇਹੋ ਜਿਹੀ ਗੱਲ ਨਹੀਂ ਕਰਨੀ?
ਹਾਂ, ਇਹੋ ਜਿਹੀ ਗੱਲ ਨਹੀਂ ਕਰਨੀ।
ਫਿਰ ਹੋਰ ਕਿਹੋ ਜਿਹੀ ਗੱਲ ਕਰਨੀ ਹੈ ਭਾਈ, ਦੱਸੋ ਫਿਰ। ਹੁਣ ਵਿਆਹ ਤਾਂ ਕਰਾਉਣਾ ਹੀ ਹੈ, ਤੁਸੀਂ ਵਿਆਹ ਦੀ ਉਮਰ ਦੀਆਂ ਹੋ ਗਈਆਂ, ਹੁਣ ਆਪਦਾ ਘਰ ਤਾਂ ਵਸਾਉਣਾ ਹੀ ਹੈ।
ਫਿਰ ਤੁਸੀਂ ਮਾਸੀ ਜੀ ਸਕੂਲ 'ਚ ਪੜ੍ਹਦੇ ਹਾਂ, ਅਸੀਂ ਕਾਲਜ ਵੀ ਕਰਨਾ ਗਾ, ਫਿਰ ਕੀ ਹੈ ਜੇ ਅਸੀਂ ਵੱਡੀਆਂ ਵੱਡੀਆਂ ਲੱਗਦੀਆਂ ਤਾਂ ਅਸੀਂ ਖਾਂਦੇ ਪੀਂਦੇ ਘਰਾਂ ਦੀਆਂ ਤਾਂ ਕਰਕੇ ਲੱਗਦਾ ਹੈ।
ਕੋਈ ਚੱਕੇ ਕੋਈ। ਹੁਣ ਭਾਈ ਐਡੀਆਂ ਐਡੀਆਂ ਕੋਠੇ ਜਿੱਡੀਆਂ ਹੋ ਗਈਆਂ ਤੁਸੀਂ, ਹੁਣ ਵਿਆਹ ਤਾਂ ਹੁਣ ਕਰਨਾ। ਮੈਂ ਤਾਂ ਸੋਚਿਆ ਸੀ, ਮੈਂ ਤਾਂ ਲਾਗੇ ਆਪਣੇ ਗੁਆਂਢ ਚ।
ਹੁਣ ਕੀ ਮਤਲਬ ਹੈ ਮਾਸੀ ਜੀ ਤੁਹਾਡਾ? ਅਸੀਂ ਨਹੀਂ ਕਰਵਾਉਣਾ ਵਿਆਹ ਜਿੱਦਾਂ ਸਾਡਾ ਕੁਛ ਬਸ ਚੁੱਪ ਕਰ ਦਿੱਤਾ।
ਅੱਛਾ, ਤੇ ਫਿਰ ਇੰਨੀ ਰਾਤ, ਅੱਧੀ ਰਾਤ ਨੂੰ ਜਾਗ ਕੇ ਤੁਸੀਂ ਕੀ ਕਰਦੇ ਆ ਵੀ ਇਸ ਵੇਲੇ? ਰਾਤ ਦੇ 10:30 ਹੋਏ ਪਏ ਆ ਤੇ ਮੈਂ ਤਾਂ ਊਈਂ ਘੰਟੀ ਮਾਰ ਕੇ ਦੇਖਿਆ ਸੀ। ਮੈਂ ਤਾਂ ਲਾਉਂਦਾ ਸੀ ਆਪਦੀ ਸਾਲੀ ਨੂੰ ਫੋਨ, ਤੇਰੀ ਮੰਮੀ ਨੂੰ। ਹੂੰ।
ਹੁਣ ਤੁਸੀਂ ਸਾਨੂੰ ਦੇਖ ਰਹੇ ਸੀ, ਸਾਨੂੰ ਚੈੱਕ ਕਰ ਰਹੇ ਸੀਗੇ। ਹੁਣ ਸਾਨੂੰ ਐਂ ਨਹੀਂ ਪਤਾ ਵੀ ਤੁਹਾਡੀ ਅੱਖ 'ਚ ਕੀ ਤੇ ਉਹਨਾਂ ਦੇ ਸਾਡੇ ਤਾਂ ਦੋਨਾਂ ਦੇ ਤੁਹਾਡੇ ਤੇ ਹੀ ਹੈ ਜੀ।
ਅੱਛਾ।
ਅਸੀਂ ਤਾਂ ਤੁਹਾਨੂੰ ਦੇਖਦੇ ਹਾਂ ਤੁਸੀਂ ਕੀ ਕਰਦੇ ਰਹਿੰਦੇ ਹੋ।
ਅੱਛਾ ਅੱਛਾ, ਮੈਨੂੰ ਤੇ ਅੱਛਾ ਮੈਨੂੰ
ਤੁਸੀਂ ਸਾਨੂੰ ਉਹ ਕਰਦੇ ਹੋਗੇ ਵੀ ਹਾਂ ਸਾਡੇ ਤੇ ਨਿਗਾਹ ਰੱਖਦੇ ਹੋ ਜੀ, ਅਸੀਂ ਤੁਹਾਡੇ ਤੇ ਰੱਖਦੇ ਹਾਂ। ਕਿਉਂ ਰੱਖਦੇ ਹੋ ਦੱਸੋ ਦੱਸੋ।
ਅੱਛਾ, ਕਾਹਤੋਂ ਰੱਖਦੇ ਹੋ ਸਾਡੇ ਤੇ ਨਿਗਾਹ, ਦੱਸੋ? ਹੂੰ।
ਤੁਸੀਂ ਇੰਨੇ ਯੰਗ ਹੋ, ਹੈਂਡਸਮ ਪੂਰੀ ਸਿਲਾਈ 'ਚ ਹੋ, ਫਿੱਟ ਬੋਡੀ ਹੈ ਤੁਹਾਡੀ, ਹਾਏ ਕੀ ਦੱਸੀਏ।
ਅੱਛਾ ਜੀ, ਆਹੀ ਗੱਲ ਭਾਈ ਤੁਹਾਡੀ ਮੰਮੀ ਕਹਿੰਦੀ ਹੁੰਦੀ ਹੈ ਕਿ ਜੀਜਾ ਜੀ ਜੇਕਰ ਤੁਸੀਂ ਮੇਰੇ ਨਾਲ ਵਿਆਹੇ ਹੁੰਦੇ ਨਾ ਤਾਂ ਗੱਲ ਹੀ ਬਣ ਜਾਣੀ ਸੀ। ਮੈਂ ਤਾਂ ਭਾਈ ਹੁਣ ਇਹ ਤਾਂ ਕਿਸਮਤਾਂ ਦੇ ਗੇੜ ਹੈ ਹਨਾ, ਕੌਣ ਕਿੱਥੇ ਵਿਆਹਿਆ ਜਾਂਦਾ, ਜਿਹਦੇ ਜਿੱਥੇ ਸੰਜੋਗ ਲਿਖੇ ਹੁੰਦੇ ਆ।
ਹਾਏ ਮੰਮੀ ਲਈ ਤਾਂ ਪਾਪਾ ਹੈਗੇ ਆ ਨਾ, ਤੁਸੀਂ ਦੇਖੋ ਵੀ ਤੁਹਾਡੇ ਲਈ ਹੈਗੇ ਆ ਕਿ ਨਹੀਂ।
ਨਹੀਂ, ਮੰਮੀ ਲਈ ਤਾਂ ਪਾਪਾ ਹੈਗੇ, ਇਹ ਤਾਂ ਗੱਲ ਮੈਂ ਮੰਨੀ, ਮੰਮੀ ਲਈ ਤਾਂ ਪਾਪਾ ਹੈਗੇ, ਪਰ ਮੰਮੀ ਦਾ ਵੀ ਤਾਂ ਤੇਰੀ ਦਾ ਜੀਅ ਬਹੁਤ ਕਰਦਾ ਹੈ ਮੇਰੇ ਨਾਲ ਕਰਨ ਨੂੰ, ਮੇਰੇ ਨਾਲ ਫਰੈਂਡਸ਼ਿਪ ਕਰ ਲਾਂ।
ਕੀ ਕਰਨ ਨੂੰ ਜੀ ਕਰਦਾ ਤੁਹਾਡਾ? ਨਹੀਂ ਕਰਦਾ ਸਾਡੇ ਨਾਲ ਕਰਨ ਨੂੰ ਜੀ? ਤੁਸੀਂ ਐਵੇਂ ਐਵੇਂ ਕਰੀ ਜਾਂਦੇ ਰਹਿੰਦੇ।
ਤੇ ਮੇਰਾ ਜੀ, ਮੇਰੀ ਗੱਲ ਸੁਣ ਲੈ, ਹੁਣ ਅੰਨਾ ਕੀ ਭਾਲੇ ਦੋ ਅੱਖਾਂ, ਜੇ ਮੈਨੂੰ ਹੁਣ ਜੀਅ ਕਰਦਾ ਹੈ ਤਾਂ ਹੀ ਤਾਂ ਅੱਧੀ ਰਾਤ ਨੂੰ ਫੋਨ ਕਰਨਾ, ਨਹੀਂ ਅੱਧੀ ਰਾਤ ਨੂੰ ਮੈਂ ਵੜੇਵੇਂ ਲੈਣੇ ਸੀ ਤੁਹਾਡੇ ਤੋਂ। ਹੂੰ।
ਨਹੀਂ ਨਹੀਂ, ਅੰਨੇ ਨਹੀਂ ਤੁਸੀਂ, ਤੁਸੀਂ ਹੋਰ ਕੁਛ ਵੀ ਭਾਲਦੇ ਹੋ, ਅੱਖਾਂ ਹੀ ਨਹੀਂ ਭਾਲਦੇ ਤੁਸੀਂ, ਅੱਖਾਂ ਵਰਗੀ ਇੱਕ ਹੋਰ ਚੀਜ਼ ਭਾਲਦੇ ਹੋ।
ਅੱਖਾਂ ਵਰਗੀ ਹੋਰ ਚੀਜ਼ ਭਾਲਦੇ ਆ?
ਹਾਂਜੀ।
ਅੱਛਾ, ਬਸ ਉਸ ਚੀਜ਼ ਨੇ ਤਾਂ ਦੁਨੀਆ ਪਾਗਲ ਕੀਤੀ ਪਈ ਹੈ ਭਾਈ, ਹੋਰ ਇੱਥੇ ਕੀ ਭਾਲਦੇ ਆ?
ਤੁਸੀਂ ਹੋਰ ਵੀ ਹੋ ਜਾਣਗੇ।
ਹੈਂ?
ਤੁਸੀਂ ਤਾਂ ਹੋਰ ਵੀ ਹੋ ਜਾਣਗੇ ਪਾਗਲ।
ਪਾਗਲ ਤਾਂ ਹੋਵਾਂਗੇ ਹੀ, ਪਾਗਲ ਕਰਨ ਵਾਲਾ ਤਾਂ ਹੋਵੇ ਕੋਈ, ਸਾਨੂੰ ਪਾਗਲ ਕਰਨ ਵਾਲਾ ਚਾਹੀਦਾ, ਅਸੀਂ ਤਾਂ ਪਾਗਲ ਹੋ ਜਾਵਾਂਗੇ। ਹੂੰ।
ਤੁਸੀਂ ਆਓ ਫਿਰ ਘਰੇ ਆਓ, ਤੁਹਾਡੇ ਨਾਲ ਜਾਣ ਵਾਸਤੇ ਮਨਾ ਵੀ ਨਹੀਂ ਕਰਨਗੇ। ਤੁਸੀਂ ਕਹਿ ਦਿਓ ਅਸੀਂ ਕੋਚਿੰਗ ਲੈ ਕੇ ਜਾਂਦੇ ਹਾਂ ਵੀ ਕੋਚਿੰਗ ਕਰਵਾਉਣ ਲਈ। ਤੁਸੀਂ ਕਹਿ ਦਿਓ, ਤੁਹਾਨੂੰ ਮਨਾ ਨਹੀਂ ਕਰਨਗੇ ਮੰਮੀ ਤੇ ਡੈਡੀ ਦੋਨੇ ਮਨਾ ਕਰਨਗੇ, ਮੈਂ ਆ ਜਾਊਂਗੀ ਤੁਹਾਡੇ ਨਾਲ ਵਗ ਚੱਲਾਂਗੇ।
ਨਹੀਂ, ਮੈਂ ਤੇਰੀ ਮੰਮੀ ਨਾਲ ਤੇਰੀ ਤੇਰੀ ਮੰਮੀ ਨਾਲ ਮੈਂ ਗੱਲ ਕਰੂੰਗਾ ਇਸ ਵਿਸ਼ੇ ਤੇ। ਤੇ ਨਾਲੇ ਮੈਂ, ਹਾਂ, ਮੈਂ ਤੇਰੀ ਮੰਮੀ ਨਾਲ ਗੱਲ ਕਰੂੰਗਾ, ਠੀਕ ਹੈ?
ਹੈਲੋ। ਹੈਲੋ।
ਤੇ ਹੈਲੋ, ਮੈਂ ਕਿਹਾ ਮੈਂ ਤੇਰੀ ਮੰਮੀ ਨਾਲ ਗੱਲ ਕਰੂੰਗਾ।
ਹੈਲੋ।
ਹੈਲੋ, ਆਵਾਜ਼ ਨਹੀਂ ਆਉਂਦੀ?
ਹੈਲੋ। ਹਾਂ, ਆਉਂਦੀ ਹੈ ਜੀ ਮਾਸਟਰ ਜੀ, ਆਉਂਦੀ ਹੈ ਜੀ।
ਅੱਛਾ, ਮੈਂ ਇਹ ਕਹਿੰਦਾ ਸੀ ਮੈਂ ਤੇਰੀ ਮੰਮੀ ਨਾਲ ਗੱਲ ਕਰੂੰਗਾ ਵੀ ਕੁੜੀਆਂ ਨੂੰ ਸਾਡੇ ਕੋਲੇ ਭੇਜ ਦੇਣ, ਹਨਾ, ਵੀ ਨਾਲੇ ਢਿੱਲੀ ਰਹਿੰਦੀ, ਨਾਲੇ ਕੰਮ ਧੰਦੇ ਨੂੰ ਸੌਖ ਹੋ ਜੂ, ਨਾਲੇ ਮੈਨੂੰ ਸੁੱਖ ਹੋ ਜੂ, ਸਮਝ ਗਈ ਨਾ?
ਹਾਂ, ਫਿਰ ਤੁਸੀਂ ਮੇਰਾ ਨਾਂ ਲਿਓ ਨਾ, ਮੈਂ ਕਹਿ ਦੂੰਗੀ ਮੈਂ, ਹਾਂ ਤੁਸੀਂ ਐਂ ਕਹਿ ਦਿਓ ਕੁੜੀਆਂ ਨੂੰ ਭੇਜ ਦਿਓ, ਫਿਰ ਮੈਂ ਕਹਿ ਦੂੰਗੀ ਵੀ ਮੈਂ ਰੈਡੀ ਹਾਂ, ਮੈਂ ਜਾਊਂਗੀ।
ਅੱਛਾ ਅੱਛਾ, ਚੱਲ ਤੇਰੀ ਨਾ ਐਂ ਕਰ।
ਵੈਸੇ ਵੀ ਅਮਨ ਵੈਸੇ ਵੀ ਅਮਨ ਸਿਲਾਈ ਸਿੱਖਣ ਵਾਸਤੇ ਲੱਗੀ ਹੋਈ ਹੈ ਨਾ, ਤਾਂ ਕਰਕੇ ਮੈਂ ਉਹਨੂੰ ਤਾਂ ਭੇਜਣਗੇ ਨਹੀਂ, ਫਿਰ ਮੈਨੂੰ ਭੇਜਣਗੇ।
ਹਾਂ। ਅੱਛਾ ਅੱਛਾ, ਚੱਲ ਮੈਂ ਨਾ ਤੇਰੀ ਮੰਮੀ ਨਾਲ ਫਿਰ ਮੈਂ ਕਰਦਾ ਗੱਲ, ਚੰਗਾ?
ਠੀਕ ਹੈ ਜੀ।
ਠੀਕ ਆ ਪੁੱਤ, ਠੀਕ ਆ।